ਆ ਲਓ ਮੰਮੀ ਜੀ ਚਾਹ।
ਮਨਪ੍ਰੀਤ ਪੁੱਤ, ਤੇਰੇ ਹੱਥ ਤੇ ਕੀ ਹੋਇਆ ਵਾ?
ਉਹ ਕੁਛ ਨਹੀਂ ਹੋਇਆ ਮੰਮੀ ਜੀ, ਕੁਛ ਨਹੀਂ ਹੋਇਆ।
ਮੈਨੂੰ ਤਾਂ ਐਂ ਲੱਗਣ ਡਿਆ ਜਿਸ ਤਰ੍ਹਾਂ ਹੱਥ ਸੜਿਆ ਹੁੰਦਾ ਤੇਰਾ।
ਨਹੀਂ ਮੰਮੀ ਜੀ, ਹੱਥ ਨਹੀਂ ਸੜਿਆ। ਕੋਠੇ ਤੇ ਕੱਪੜੇ ਸੁੱਕਣੇ ਪਾਉਣ ਗਈ ਸੀ ਤੇ ਉੱਥੋਂ ਡਿੱਗ ਗਈ ਆ ਤੇ ਬਾਂਹ ਤੇ ਸੱਟ ਲੱਗ ਗਈ ਆ।
ਸੱਟ ਤਾਂ ਨਹੀਂ ਲੱਗਣ ਡਈ, ਮੈਨੂੰ ਤਾਂ ਲੱਗਦਾ ਸੜਿਆ ਵਾ।
ਮੰਮੀ ਜੀ, ਜਦੋਂ ਕਿ ਕਿਤੇ ਨਾ ਰਿਮੋਟ ਖਰਾਬ ਹੋ ਜਾਵੇ ਤੇ ਉਹਨੂੰ ਸਹੀ ਕਰਨ ਵਾਸਤੇ ਨਾ ਥੋੜਾ ਜਿਹਾ ਖੜਕਾਉਣਾ ਵਜਾਉਣਾ ਪੈਂਦਾ।
ਹੈਪੀ, ਇਹ ਕੀ ਕਹਿਣ ਡਿਆ? ਮੈਨੂੰ ਤੇਰੀ ਗੱਲ ਦੀ ਸਮਝ ਨਹੀਂ ਲੱਗੀ, ਕੀ ਕਹਿਣ ਡਿਆ ਤੂੰ?
ਇੱਕ ਮਿੰਟ, ਮੈਨੂੰ ਨਾ ਆਫਿਸ ਤੋਂ ਫੋਨ ਆਉਂਦੇ ਆ, ਮੈਂ ਕਰਦਾ ਗੱਲ। ਹੈਲੋ।
ਹਾਂ, ਆ ਮੁੰਡੇ ਦੀ ਤਾਂ ਮੈਨੂੰ ਸਮਝ ਨਹੀਂ ਲੱਗੀ ਕੀ ਕਹਿ ਗਿਆ, ਰਿਮੋਟ ਖੜਕਾਉਣਾ ਪੈਂਦਾ। ਗੱਲ ਤਾਂ ਮੇਰੇ ਪੱਲੇ ਨਹੀਂ ਪਈ ਕੁਛ ਵੀ। ਤੇ ਮਨਪ੍ਰੀਤ ਵੀ ਮੈਨੂੰ ਪਰੇਸ਼ਾਨ ਜਿਹੀ ਲੱਗਣ ਡਈ ਆ। ਪੁੱਛਾਂ ਭਲਾ ਜਾ ਕੇ ਕੀ ਗੱਲ ਆ। ਮਨਪ੍ਰੀਤ ਪੁੱਤ, ਤੂੰ ਮੈਨੂੰ ਕੁਛ ਪਰੇਸ਼ਾਨ ਜਿਹੀ ਲੱਗਣ ਡਈ ਆ, ਤੇ ਨਾ ਤੂੰ ਮੈਨੂੰ ਦੱਸਿਆ ਹੀ ਆਪਣੀ ਬਾਂਹ ਬਾਰੇ ਵੀ ਇੱਥੇ ਹੋਇਆ ਕੀ ਆ।
ਨਹੀਂ ਮੰਮੀ ਜੀ, ਤੁਹਾਨੂੰ ਦੱਸਿਆ ਤਾਂ ਹੈਗਾ ਵਾ ਤੇ ਕੋਠੇ ਤੇ ਕੱਪੜੇ ਸੁੱਕਣੇ ਪਾਉਣ ਗਈ ਸੀ ਤੇ ਡਿੱਗ ਗਈ ਆ। ਕੋਈ ਗੱਲ ਨਹੀਂ, ਹੁਣ ਦਰਦ ਨਹੀਂ ਹੁੰਦੀ।
ਪੁੱਤ, ਤੂੰ ਮੈਨੂੰ ਝੂਠ ਬੋਲਣ ਡਈ ਆ। ਪੁੱਤ, ਮੰਨਿਆ ਮੈਂ ਤੇਰੀ ਸੱਸ ਆ, ਸੱਸ ਨਾਲੋਂ ਜ਼ਿਆਦਾ ਮੈਂ ਤੇਰੀ ਮਾਂ ਵਾਂ। ਤੂੰ ਮੈਨੂੰ ਇਹ ਵੀ ਝੂਠ ਮਾਰਿਆ ਕਿ ਮੇਰੇ ਸੱਟ ਲੱਗੀ ਆ, ਪਰ ਪੁੱਤ ਇਹ ਸੱਟ ਦੇ ਨਿਸ਼ਾਨ ਨਹੀਂ ਆ। ਤੂੰ ਮੈਨੂੰ ਝੂਠ ਬੋਲਣ ਡਈ ਆ, ਮੈਨੂੰ ਸੱਚ ਸੱਚ ਦੱਸ ਗੱਲ ਕੀ ਆ।
ਮੰਮੀ ਜੀ, ਮੈਂ ਤੁਹਾਨੂੰ ਦੱਸ ਦਿੰਨੀ ਆ, ਪਰ ਮੇਰੇ ਨਾਲ ਵਾਅਦਾ ਕਰੋ ਕਿ ਹੈਪੀ ਨਾਲ ਕੋਈ ਗੱਲ ਨਹੀਂ ਕਰੋਗੇ।
ਅੱਛਾ ਠੀਕ ਆ, ਮੈਂ ਨਹੀਂ ਦੱਸਦੀ ਹੈਪੀ ਨੂੰ ਕੋਈ ਗੱਲ, ਪਰ ਮੈਨੂੰ ਦੱਸ ਤਾਂ ਸਹੀ ਗੱਲ ਕੀ ਆ।
ਮੰਮੀ ਜੀ, ਪਤਾ ਨਹੀਂ ਕਿੰਨੇ ਦਿਨਾਂ ਤੋਂ ਇਹਨਾਂ ਨੂੰ ਪਤਾ ਨਹੀਂ ਕੀ ਹੋ ਗਿਆ ਵਾ। ਇਹ ਗੁੱਸੇ 'ਚ ਆਇਆ ਨਾ, ਮੈਨੂੰ ਕੁੱਟਦੇ ਮਾਰਦੇ ਆ। ਕੱਲ ਸ਼ਾਮੀ ਮੈਂ ਕੌਫੀ ਲੈ ਕੇ ਗਈ, ਇਹਨਾਂ ਤਾਂ ਵੀ ਮੇਰੇ ਚਪੇੜ ਮਾਰੀ। ਫਿਰ ਰਾਤੀ ਮੈਂ ਕੱਪੜੇ ਪ੍ਰੈਸ ਕਰਨ ਡਈ ਤਾਂ ਸ਼ਰਟ ਮਾੜੀ ਜਿਹੀ ਜਲ ਗਈ ਤੇ ਇਹਨਾਂ ਨੇ ਮੇਰੇ ਗਰਮ ਗਰਮ ਪ੍ਰੈਸ ਲਾ ਦਿੱਤੀ।
ਮਨਪ੍ਰੀਤ, ਆ ਤੇਰੇ ਪ੍ਰੈਸ ਲਾਈ ਆ ਨਾ? ਇੰਨਾ ਕੁਛ ਹੋ ਗਿਆ ਤੇ ਤੂੰ ਮੈਨੂੰ ਕਹਿਣ ਡਈ ਨੂੰ ਕੁਛ ਨਹੀਂ ਕਹਿਣਾ। ਇੰਨਾ ਕੁਛ ਤੇਰੇ ਨਾਲ ਹੋਣ ਡਿਆ ਵਾ ਤੇ ਤੂੰ ਮੈਨੂੰ ਦੱਸਿਆ ਕਿਉਂ ਨਹੀਂ?
ਮੰਮੀ ਜੀ, ਮੈਂ ਤੁਹਾਨੂੰ ਦੱਸ ਕੇ ਪਰੇਸ਼ਾਨ ਨਹੀਂ ਕਰਨਾ ਚਾਹੁੰਦੀ। ਇਹ ਤੇ ਹਰ ਘਰ ਦੀ ਕਹਾਣੀ ਆ। ਕੋਈ ਨਹੀਂ ਮੰਮੀ ਜੀ, ਮੈਂ ਆਪੇ ਸਾਰਾ ਕੁਝ ਸੰਭਾਲ ਲਾਂਗੀ।
ਮਨਪ੍ਰੀਤ, ਤੂੰ ਕਹਿਣ ਡਈ ਮੈਂ ਆਪੇ ਸੰਭਾਲ ਲੂੰਗੀ, ਉਹਦੀ ਹਿੰਮਤ ਕਿਸ ਤਰ੍ਹਾਂ ਪਈ ਤੇਰੇ ਤੇ ਹੱਥ ਚੁੱਕਣ ਦੀ? ਉਹਨੂੰ ਆ ਲੈਣ ਦੇ ਜਰਾ ਕੁ, ਉਹਨੂੰ ਤਾਂ ਮੈਂ ਮੱਤ ਦੇਣੀ ਆ ਨਾ। ਮੰਨਿਆ ਹੈਪੀ ਮੇਰਾ ਮੁੰਡਾ ਵਾ, ਪਰ ਇਹਦਾ ਮਤਲਬ ਇਹ ਥੋੜੀ ਆ ਵੀ ਉਹ ਤੇਰੇ ਤੇ ਹੱਥ ਚੁੱਕੂਗਾ। ਪੁੱਤ, ਮੈਂ ਤੈਨੂੰ ਹਰ ਹਫ਼ਤੇ 10 ਦਿਨਾਂ ਬਾਅਦ ਫੋਨ ਕਰਦੀ ਆ, ਪਰ ਤੂੰ ਮੈਨੂੰ ਇਹ ਗੱਲ ਕੋਈ ਨਹੀਂ ਦੱਸੀ ਵੀ ਮੇਰੇ ਨਾਲ ਕੀ ਹੁੰਦਾ ਤੇ ਕੀ ਨਹੀਂ ਹੁੰਦਾ। ਤੂੰ ਮੇਰੇ ਨਾਲ ਚੱਲ ਹੁਣੇ, ਮੈਂ ਉਹਨੂੰ ਪੁੱਛਦੀ ਗੱਲ ਕੀ। ਚੱਲ ਇੱਧਰ ਆ ਮੇਰੇ ਨਾਲ।
ਨਹੀਂ ਨਹੀਂ ਮੰਮੀ ਜੀ, ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀ ਨਾ ਕਿ ਤੁਸੀਂ ਉਹਨਾਂ ਨੂੰ ਕੁਝ ਨਹੀਂ ਪੁੱਛਣਾ, ਉਹਨਾਂ ਨੇ ਫੇਰ ਮੇਰੇ ਤੇ ਹੱਥ ਚੁੱਕਣਾ ਵਾ। ਰਹਿਣ ਦਿਓ ਮੈਨੂੰ।
ਠੀਕ ਹੈ ਫਿਰ, ਮੈਂ ਉਹਨੂੰ ਕੁਛ ਨਹੀਂ ਦੱਸਦੀ, ਪਰ ਤੂੰ ਮੇਰੀ ਇੱਕ ਗੱਲ ਮੰਨ, ਅੰਦਰ ਚੱਲ, ਆਪਣੇ ਕੱਪੜੇ ਪੈਕ ਕਰ ਤੇ ਚੱਲ ਮੇਰੇ ਨਾਲ ਪਿੰਡ।
ਪਿੰਡ?
ਨਹੀਂ ਮੰਮੀ ਜੀ, ਪਿੰਡ ਨਹੀਂ ਜਾਣਾ। ਤੁਸੀਂ ਛੋਟੀ ਜਿਹੀ ਗੱਲ ਨੂੰ ਕਿਉਂ ਇੰਨਾ ਵਧਾਉਂਦੇ ਜੇ? ਜੇ ਇਹਨਾਂ ਨੂੰ ਪਤਾ ਲੱਗ ਗਿਆ, ਇਹਨਾਂ ਨੇ ਫੇਰ ਗੁੱਸਾ ਕਰਨਾ ਵਾ। ਕੋਈ ਗੱਲ ਨਹੀਂ, ਮੈਂ ਇਹਨਾਂ ਨੂੰ ਆਪੇ ਸਮਝਾ ਲੂੰਗੀ। ਪਿੰਡ ਨਹੀਂ ਜਾਣਾ।
ਮਨਪ੍ਰੀਤ, ਮੈਂ ਤੇਰੀ ਹੁਣ ਇੱਕ ਗੱਲ ਨਹੀਂ ਸੁਣਨੀ। ਚੁੱਪ ਕਰਕੇ ਅੰਦਰ ਚੱਲ, ਆਪਣਾ ਬੈਗ ਫੜ ਤੇ ਚੱਲ ਮੇਰੇ ਨਾਲ।
ਮੰਮੀ, ਕਿੱਥੇ ਚੱਲੇ ਬੈਗ ਬੂਗ ਤਿਆਰ ਕਰਕੇ?
ਪਿੰਡ ਚੱਲੇ ਆਂ, ਮਨਪ੍ਰੀਤ ਮੇਰੇ ਨਾਲ ਚੱਲੀ ਆ।
ਤੇ ਮੰਮੀ, ਮਨਪ੍ਰੀਤ ਨੇ ਉੱਥੇ ਪਿੰਡ ਕੀ ਕਰਨਾ ਵਾ?
ਮਨਪ੍ਰੀਤ ਨੂੰ ਮੈਂ ਨਾਲ ਲੈ ਕੇ ਚੱਲੀ ਆ। ਤੂੰ ਹਰਕਤਾਂ ਹੀ ਇਸ ਤਰ੍ਹਾਂ ਦੀਆਂ ਕੀਤੀਆਂ ਕਿ ਜਿਹੜਾ ਮੈਨੂੰ ਨਾਲ ਲੈ ਕੇ ਜਾਣਾ ਪੈਣ ਡਿਆ ਉਹਨੂੰ।
ਅੱਛਾ, ਤੇ ਫਿਰ ਤੂੰ ਦੱਸ ਦਿੱਤਾ ਸਾਰਾ ਕੁਝ ਮੰਮੀ ਨੂੰ? ਫਿਰ ਤੈਨੂੰ ਮੈਂ ਦੱਸਾਂ ਫਿਰ?
ਤੇਰੀ ਇੰਨੀ ਹਿੰਮਤ, ਮੇਰੇ ਹੁੰਦਿਆਂ ਚਪੇੜ ਮਾਰਨ ਲੱਗਾ ਮੇਰੀ ਨੂੰਹ ਦੇ? ਤੂੰ ਇਹ ਸੋਚ ਵੀ ਕਿਸ ਤਰ੍ਹਾਂ ਲਿਆ? ਤੈਨੂੰ ਮੈਂ ਦੱਸਾਂ, ਮੇਰਾ ਦਿਮਾਗ ਬਹੁਤ ਗਰਮ ਈ, ਮੈਂ ਤੇਰੇ ਨਾਲ ਕੁਛ ਕਰ ਨਾ ਲਵਾਂ। ਤੈਨੂੰ ਮੈਂ ਸਿੱਖਿਆ ਦਿੱਤੀ ਸੀ? ਇਹੋ ਜਿਹੀ ਮੱਤ ਤੇ ਤੈਨੂੰ ਮੈਂ ਦਿੱਤੀ ਨਹੀਂ। ਆ ਕਿਹੜੇ ਕੰਮ ਕਰਨ ਡਿਆ ਤੂੰ? ਕਿਹੜੇ ਚਾਲ ਚੱਲਣ ਫੜੇ ਆ ਤੂੰ? ਆ ਕੀ ਜਲੂਸ ਕੱਢਣ ਡਿਆ ਸਾਡਾ ਇੱਥੇ ਆਣ ਕੇ? ਤੈਨੂੰ ਮਾਸਾ ਸ਼ਰਮ ਨਹੀਂ ਆਉਂਦੀ ਤੈਨੂੰ? ਇਹ ਜਨਾਨੀ ਆ ਤੇਰੀ, ਇਸ ਤਰ੍ਹਾਂ ਤਾਂ ਕੋਈ ਜਾਨਵਰਾਂ ਨਾਲ ਵੀ ਨਹੀਂ ਕਰਦਾ ਜਿਸ ਤਰ੍ਹਾਂ ਦਾ ਤੂੰ ਇਹਦੇ ਨਾਲ ਕੀਤਾ। ਆ ਕੀ ਕੀਤਾ? ਇਹਦੀਆਂ ਬਾਹਾਂ ਸਾੜੀਆਂ ਪਈਆਂ ਤੂੰ। ਤੇਰਾ ਦਿਮਾਗ ਨਹੀਂ ਕੰਮ ਕਰਦਾ ਮਾਸਾ ਵੀ? ਲੈ ਹਾਂ, ਤੇਰੇ ਮੈਂ ਪ੍ਰੈਸ ਲਾਵਾਂ, ਤੈਨੂੰ ਭਲਾ ਪੀੜ ਹੁੰਦੀ ਹੈ ਕਿ ਨਹੀਂ ਹੁੰਦੀ? ਕਦੇ ਤੂੰ ਉਹਨੂੰ ਚਪੇੜਾਂ ਮਾਰਦਾ ਹੈ, ਕਦੇ ਤੂੰ ਉਹਨੂੰ ਪ੍ਰੈਸਾਂ ਲਾਉਣਾ, ਉਹਨੂੰ ਦੁੱਖ ਨਹੀਂ ਹੁੰਦਾ? ਉਹਦਾ ਕੋਈ ਨਹੀਂ ਹੈਗਾ ਸੁਣਨ ਵਾਲਾ? ਘਰ ਵਾਲੀ ਨਾ ਬੰਦੇ ਦਾ ਹਮੇਸ਼ਾ ਦੁੱਖ ਸੁੱਖ ਦੇ ਵਿੱਚ ਸਾਥ ਦਿੰਦੀ ਆ। ਇਹਨੇ ਵੀ ਇਸ ਤਰ੍ਹਾਂ ਹੀ ਕੀਤਾ। ਅੱਜ ਤੱਕ ਮੈਨੂੰ ਇਹਨੇ ਕੁਛ ਨਹੀਂ ਦੱਸਿਆ ਤੇਰੇ ਬਾਰੇ, ਪਰ ਉਹ ਵੀ ਚੰਗਾ ਹੋਇਆ ਜਿਹੜੀ ਮੈਂ ਅੱਜ ਆ ਗਈ ਆ ਤੇ ਆਪਣੇ ਅੱਖੀਂ ਸਭ ਕੁਝ ਵੇਖ ਲਿਆ, ਤੇ ਹੁਣ ਮੈਂ ਇਹਨੂੰ ਆਪਣੇ ਨਾਲ ਹੀ ਲੈ ਕੇ ਚੱਲੀ ਆ। ਹੁਣ ਤੂੰ ਰਹਿ ਇੱਥੇ ਇਕੱਲਾ, ਤੇਰੀ ਹਿੰਮਤ ਨਹੀਂ ਆ ਕਿ ਤੂੰ ਸਾਨੂੰ ਰੋਕ ਸਕੇ। ਚੱਲ ਤੁਰ।
ਮੰਮੀ, ਮੇਰੇ ਕੋਲ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ। ਅੱਜ ਤੋਂ ਬਾਅਦ ਮੈਂ ਤੁਹਾਡੀ ਸਾਰੀਆਂ ਗੱਲਾਂ ਮੰਨੂਗਾ।
ਤੇ ਮਾਫੀ ਮੇਰੇ ਕੋਲ ਕਾਹਦੀ ਮੰਗਣ ਡਿਆ ਵਾ? ਮਾਫੀ ਆਪਣੀ ਘਰ ਵਾਲੀ ਕੋ ਮੰਗ, ਜੇ ਤੇ ਤੂੰ ਇੰਨੇ ਜ਼ੁਲਮ ਕੀਤੇ ਆ।
ਮਨਪ੍ਰੀਤ, ਆਵੇ ਮੈਂ ਤੇਰੇ ਕੋਲ ਵੀ ਮਾਫੀ ਮੰਗਦਾ ਵਾਂ। ਅੱਜ ਤੋਂ ਬਾਅਦ ਮੈਂ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰੂੰਗਾ ਕਿ ਜਿਹਦੇ ਨਾਲ ਤੇਰੇ ਦਿਲ ਨੂੰ ਕੋਈ ਵੀ ਠੇਸ ਪਹੁੰਚੇ।
ਤੁਸੀਂ ਮੇਰੇ ਕੋਲ ਮਾਫੀ ਨਾ ਮੰਗੋ। ਜਦੋਂ ਮੈਂ ਗਲਤੀ ਕਰਦੀ ਹਾਂ ਨਾ, ਮੈਂ ਵੀ ਤੁਹਾਡੇ ਅਗਾੜੀ ਇਦਾਂ ਹੀ ਹੱਥ ਜੋੜਦੀ ਹੁੰਦੀ ਹਾਂ, ਮੈਨੂੰ ਇੱਕ ਵਾਰੀ ਮਾਫ ਕਰ ਦਿਓ, ਪਰ ਤੁਸੀਂ ਮੈਨੂੰ ਮਾਫ ਨਹੀਂ ਕਰਦੇ ਤੇ ਮੈਂ ਤੁਹਾਨੂੰ ਮਾਫ ਕਰ ਦਿੰਨੀ ਹਾਂ। ਮੈਂ ਇਦਾਂ ਦੀ ਨਹੀਂ ਹੈਗੀ ਕਿ ਤੁਹਾਨੂੰ ਨਾ ਮਾਫ ਕਰਾਂ।
ਚੱਲ ਛੱਡ ਮਨਪ੍ਰੀਤ, ਜੋ ਕੁਝ ਹੋਇਆ ਠੀਕ ਹੈ, ਤੂੰ ਸਮਾਨ ਅੰਦਰ ਰੱਖ। ਆਪਾਂ ਤਾਂ ਤਿੰਨੇ ਐਸੇ ਘਰ ਦੇ ਵਿੱਚ ਰਵਾਂਗੇ ਆਰਾਮ ਦੇ ਨਾਲ, ਕਿਤੇ ਨਹੀਂ ਜਾਣਾ ਆਪਾਂ ਪਿੰਡ। ਆਓ ਮੰਮੀ, ਆਪਾਂ ਇੱਥੇ ਬੈਠਦੇ ਹਾਂ, ਚਾਹ ਪੀਂਦੇ ਹਾਂ, ਆਓ।